ਨਿਊ ਵੈਸਟਮਿੰਸਟਰ ਦੇ ਵਿੱਚ ਇੱਕ ਹਿਜਾਬ ਪਾਈ ਔਰਤ ਹਮਲੇ ਦਾ ਸ਼ਿਕਾਰ ਹੋਈ ਹੈ। ਸ਼ੱਕੀ ਔਰਤ ਦੇ ਵੱਲੋਂ ਪੀੜਤ ਦੇ ਉੱਤੇ ਥੁੱਕਿਆ ਗਿਆ। ਇਹ ਔਰਤ ਜਿਹੜੀ ਪੀੜਤ ਹੈ, ਉਹ ਰੈਸਟੋਰੈਂਟ ਦੇ ਵਿੱਚ ਕੰਮ ਕਰ ਰਹੀ ਸੀ, ਜਿਸ ਵੇਲੇ ਇੱਕ ਔਰਤ ਆਈ ਤੇ ਉਹ ਸ਼ੱਕੀ ਔਰਤ ਜਿਹੜੀ ਸੀਗੀ, ਉਸਨੇ ਹਿਜਾਬ ਪਾਈ ਇਸ ਔਰਤ ਦੇ ਮੂੰਹ ਦੇ ਉੱਤੇ ਥੁੱਕਿਆ ਅਤੇ ਜਦੋਂ ਇਸ ਦੀ ਸ਼ਿਕਾਇਤ ਕੀਤੀ ਗਈ, ਪੁਲਿਸ ਨੂੰ ਬੁਲਾਇਆ ਗਿਆ। ਪੁਲਿਸ ਨੇ ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਚੈੱਕ ਕੀਤੀ ਹੈ, ਜਿਸ ਦੇ ਆਧਾਰ ਦੇ ਉੱਤੇ ਇਹ ਇਸ ਸ਼ੱਕੀ ਔਰਤ ਦੇ ਵੱਲੋਂ ਉਸ ਹਿਜਾਬ ਪਾਈ ਔਰਤ ਦੇ ਉੱਤੇ ਹਮਲਾ ਜਿਹੜਾ ਉਹ ਦੇਖਿਆ ਗਿਆ ਹੈ। ਫਿਲਹਾਲ ਪੁਲਿਸ ਦੇ ਵੱਲੋਂ ਇਸ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਗਵਾਹਾਂ ਨੂੰ ਵੀ ਇਸ ਮਾਮਲੇ ਸੰਬੰਧੀ ਅੱਗੇ ਆਉਣ ਦੀ ਅਪੀਲ ਕੀਤੀ ਜਾ ਰਹੀ ਹੈ। ਨਿਊ ਵੈਸਟਮਿੰਸਟਰ ਦੇ ਵਿੱਚ ਐਤਵਾਰ ਰਾਤ ਨੂੰ ਇੱਕ ਫਾਸਟ ਫੂਡ ਰੈਸਟੋਰੈਂਟ ਦੇ ਅੰਦਰ ਇੱਕ ਔਰਤ ਦੇ ਉੱਤੇ ਹਮਲਾ ਕਰਨ ਤੋਂ ਬਾਅਦ ਪੁਲਿਸ ਇੱਕ ਸੰਭਾਵੀ ਨਫ਼ਰਤੀ ਅਪਰਾਧ ਦੀ ਜਾਂਚ ਕਰ ਰਹੀ ਹੈ। ਨਿਊ ਵੈਸਟਮਿੰਸਟਰ ਪੁਲਿਸ ਵਿਭਾਗ ਦਾ ਕਹਿਣਾ ਹੈ ਕਿ ਰਾਤ ਕਰੀਬ 10 ਵਜੇ 4 ਅਗਸਤ ਨੂੰ ਅਫਸਰਾਂ ਨੂੰ 6ਵੇਂ ਐਵੇਨਿਊ ਨੇੜੇ ਜਿਹੜਾ ਮੈਕਡੋਨਲਡ ਦੇ ਉੱਤੇ ਬੁਲਾਇਆ ਗਿਆ ਔਰ ਪੀੜਤਾ ਨੇ ਪੁਲਿਸ ਨੂੰ ਦੱਸਿਆ ਕਿ ਉਸਨੇ ਅਣਪਛਾਤੀ ਔਰਤ ਦੇ ਵੱਲੋਂ ਆਪਣੇ ਆਪ ਤੇ ਹਮਲਾ ਕੀਤਾ ਮਹਿਸੂਸ ਕੀਤਾ, ਕਿਉਂਕਿ ਉਸ ਔਰਤ ਨੇ ਉਸਦੇ ਮੂੰਹ ਤੇ ਥੁੱਕਿਆ ਸੀ। ਵੀਰਵਾਰ ਨੂੰ ਇੱਕ ਅਪਡੇਟ ਦੇ ਵਿੱਚ ਪੁਲਿਸ ਨੇ ਕਿਹਾ ਕਿ ਸੀਸੀਟੀਵੀ ਫੁਟੇਜ ਦੇ ਵਿੱਚ ਇੱਕ ਔਰਤ ਵੱਲੋਂ ਹਮਲੇ ਦੇ ਸਬੂਤ ਵੀ ਸ਼ਾਮਿਲ ਨੇ। ਪੁਲਿਸ ਦਾ ਕਹਿਣਾ ਹੈ ਕਿ ਸ਼ੱਕੀ ਦੀ ਉਮਰ 55 ਸਾਲ ਦੇ ਕਰੀਬ ਹੈ, ਜਿਸ ਦੇ ਕਾਲੇ ਭੂਰੇ ਸਟ੍ਰੇਟ ਸ਼ੋਲਡਰ ਵਾਲ ਹੈ। ਕਥਿਤ ਹਮਲੇ ਦੇ ਸਮੇਂ ਉਸਨੇ ਕਾਲੇ ਤੇ ਚਿੱਟੇ ਰੰਗ ਦਾ ਟੌਪ ਪਾਇਆ ਹੋਇਆ ਸੀ ਤੇ ਇੱਕ ਸ਼ਾਪਿੰਗ ਕਾਰਟ ਸੀ। NWPD ਨੇ ਕਿਹਾ ਹੈ ਕਿ ਮੁੱਢਲੀ ਜਾਂਚ ਦੇ ਆਧਾਰ ਤੇ ਇਸ ਮਾਮਲੇ ਦੀ ਜਾਂਚ ਸੰਭਾਵਿਤ ਨਫ਼ਰਤੀ ਅਪਰਾਧ ਦੇ ਵਜੋਂ ਕੀਤੀ ਜਾ ਰਹੀ ਹੈ, ਕਿਉਂਕਿ ਪੀੜਤਾ ਨੇ ਹਿਜਾਬ ਪਾਇਆ ਹੋਇਆ ਸੀ ਤੇ ਸ਼ੱਕੀ ਵਿਅਕਤੀ ਦੇ ਵੱਲੋਂ ਪੀੜਤਾ ਦੇ ਪ੍ਰਤੀ ਕੀਤੀਆਂ ਟਿੱਪਣੀਆਂ ਦੇ ਆਧਾਰ ਤੇ ਹੀ ਮਾਮਲਾ ਦੇਖਿਆ ਜਾਏਗਾ। ਦੋਸ਼ਾਂ ਦੇ ਆਧਾਰ ਤੇ ਪੁਲਿਸ ਦਾ ਕਹਿਣਾ ਹੈ ਕਿ ਪ੍ਰੋਵਿੰਸ਼ੀਅਲ ਹੇਟ ਕ੍ਰਾਈਮ ਯੂਨਿਟ ਨੂੰ ਸੂਚਿਤ ਕੀਤਾ ਗਿਆ ਹੈ। ਸਟਾਫ ਸਾਰਜੈਂਟ ਸੰਜੇ ਕੁਮਾਰ ਨੇ ਕਿਹਾ ਹੈ ਕਿ ਅਸੀਂ ਉਮੀਦ ਕਰ ਰਹੇ ਹਾਂ ਕਿ ਕੋਈ ਸ਼ੱਕੀ ਵਿਅਕਤੀ ਦੀ ਪਛਾਣ ਕਰਨ ਦੇ ਵਿੱਚ ਸਾਡੀ ਮਦਦ ਕਰ ਸਕਦਾ ਹੈ, ਜੋ ਅਸੀਂ ਇਹ ਪਤਾ ਲਗਾ ਸਕੀਏ ਕਿ ਹਮਲੇ ਦੇ ਪਿੱਛੇ ਦੀ ਮਨਸ਼ਾ ਕੀ ਸੀ। ਅਸੀਂ ਰੈਸਟੋਰੈਂਟ ਦੇ ਸਟਾਫ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਜੋ ਪੀੜਤ ਦੀ ਮਦਦ ਲਈ ਆਏ ਤੇ ਪੁਲਿਸ ਨੂੰ ਬੁਲਾਉਣ ਦੇ ਵਿੱਚ ਉਸ ਦੀ ਮਦਦ ਕੀਤੀ। ਪੁਲਿਸ ਨੇ ਕਿਹਾ ਕਿ ਬਹੁਤ ਸਾਰੀਆਂ ਪੀੜਤ ਨੂੰ ਜਿਹੜੀਆਂ ਨੇ ਉਸਨੇ ਗੱਲਾਂ ਅਜਿਹੀਆਂ ਕਹੀਆਂ ਤੇ ਪੀੜਤ ਨੂੰ ਨਫ਼ਰਤ ਭਰੀਆਂ ਗੱਲਾਂ ਕਹਿ ਕੇ ਧਰਮ ਦੇ ਨਾਲ ਵੀ ਇਹ ਗੱਲਾਂ ਸੰਬੰਧਿਤ ਸਨ। ਪੀੜਤਾ ਆਪਣਾ ਕੰਮ ਕਰ ਰਹੀ ਸੀ ਜਦੋਂ ਸ਼ੱਕੀ ਔਰਤ ਉਸ ਕੋਲ ਆਈ ਤੇ ਉਸ ਤੇ ਥੁੱਕਣਾ ਸ਼ੁਰੂ ਕੀਤਾ। ਪੀੜਤਾ ਇਹ ਦੇਖ ਕੇ ਕਾਫੀ ਹੈਰਾਨ ਵੀ ਹੋ ਗਈ ਕਿ ਉਸਨੇ ਹਿਜਾਬ ਜਿਹੜਾ ਉਹ ਦੇਖਿਆ ਕਿ ਉਸਦੇ ਹਿਜਾਬ ਤੇ ਥੁੱਕਿਆ ਗਿਆ ਸੀ। ਪੁਲਿਸ ਫਿਲਹਾਲ ਗਵਾਹਾਂ ਦੀ ਭਾਲ ਕਰ ਰਹੀ ਹੈ ਜੋ ਪੀੜਤ ਨੇ ਸਾਂਝਾ ਕੀਤਾ ਤੇ ਉਸ ਦੀ ਪੁਸ਼ਟੀ ਕਰਨ ਦੇ ਲਈ, ਕਿਉਂਕਿ ਪੁਲਿਸ ਦਾ ਕਹਿਣਾ ਹੈ ਕਿ ਨਿਊ ਵੈਸਟਮਿੰਸਟਰ ਦੇ ਵਿੱਚ ਘੱਟ ਗਿਣਤੀ ਭਾਈਚਾਰਿਆਂ ਦੇ ਲੋਕਾਂ ਦੇ ਪ੍ਰਤੀ ਨਫ਼ਰਤ ਜਾਂ ਹਿੰਸਾ ਦਾ ਵਾਧਾ ਨਹੀਂ ਦੇਖਿਆ। ਹਾਲਾਂਕਿ ਅਸੀਂ ਸਮਝਦੇ ਹਾਂ ਕਿ ਇਸ ਤਰ੍ਹਾਂ ਦੀਆਂ ਨਫ਼ਰਤੀ ਘਟਨਾਵਾਂ ਦੀ ਰਿਪੋਰਟ ਨਹੀਂ ਕੀਤੀ ਜਾਂਦੀ। ਅਸੀਂ ਇਸ ਘਟਨਾ ਨੂੰ ਬਹੁਤ ਗੰਭੀਰਤਾ ਨਾਲ ਲੈ ਰਹੇ ਹਾਂ। ਕਮਿਊਨਿਟੀ ਦੇ ਵਿੱਚ ਇਸ ਤਰ੍ਹਾਂ ਦੀ ਸਮੱਗਰੀ ਬਰਦਾਸ਼ਤ ਨਹੀਂ ਕੀਤੀ ਜਾਂਦੀ। ਇਸ ਲਈ ਇਸ ਮਾਮਲੇ ਵਿੱਚ ਕੋਈ ਘਟਨਾ ਜੇ ਸਾਹਮਣੇ ਆਉਂਦੀ ਹੈ ਤਾਂ ਧਿਰਾਂ ਦੀ ਪਛਾਣ ਕਰਾਂਗੇ ਤੇ ਗਵਾਹਾਂ ਦੇ ਬਿਆਨ ਵੀ ਇਕੱਠੇ ਕਰਾਂਗੇ। ਇੱਕ ਵਾਰ ਜਦੋਂ ਪੂਰਾ ਪੈਕੇਜ ਹੋ ਜਾਂਦਾ ਹੈ ਤਾਂ ਇਸ ਨੂੰ ਕਰਾਊਨ ਕਾਉਂਸਲ ਨੂੰ ਸਿਫਾਰਿਸ਼ ਦੇ ਨਾਲ ਪੇਸ਼ ਕਰਾਂਗੇ ਤੇ ਨਫ਼ਰਤ ਦੇ ਨਾਲ ਸੰਬੰਧਿਤ ਹੋ ਸਕਦਾ ਹੈ।
ਪੁਲਿਸ ਇਸ ਘਟਨਾ ਨਾਲ ਸੰਬੰਧਿਤ ਸਾਰੇ ਗਵਾਹਾਂ ਨੂੰ 604 525 5411 ਤੇ ਜਾਂਚਕਰਤਾਵਾਂ ਨੂੰ ਕਾਲ ਕਰਨ ਦੀ ਅਪੀਲ ਕਰ ਰਹੇ ਨੇ। ਨਿਊਜ਼ ਡੈਸਕ ਤੋਂ Channel Punjabi ਦੀ ਰਿਪੋਰਟ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।